ਤੇ ਬੱਚਿਆਂ ਲੰਬਾ ਲੈਂਥ ਬਹੁਤ ਆ, ਪੂਰੀਆਂ ਪੂਰੀਆਂ ਜੀ।
ਹਾਂ, ਚੰਗੀਆਂ ਸੰਭੀਆਂ ਭਲੀਆਂ ਹੈ ਨਾ। ਹਾਂ, ਲਓ ਵੀ ਮਿੱਤਰੋ, ਅੱਜ ਨਾ ਤੁਹਾਡੇ ਵਾਸਤੇ ਪੂਰੇ ਟੌਪ ਦੇ ਬੱਚੇ ਲੈ ਕੇ ਆਏ ਆ। ਜਿਹੜੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਤੇ ਮਿੱਤਰੋ ਤੁਹਾਡੇ ਵਾਸਤੇ ਆਫਰ ਹੀ ਆ ਤੇ ਮੁੱਲ ਵੀ ਬਿਲਕੁਲ ਹਾਂ ਨਾ ਵਾਲੇ ਹੀ ਹੋਣ। ਅੰਕਲ ਜੀ, ਫਿਰ ਮੁੱਲ ਇਹਨਾਂ ਦੇ ਜਾਇਜ਼ ਹੋਣਗੇ?
ਬਿਲਕੁਲ ਬਿਲਕੁਲ ਰਾਜੇ, ਜਾਇਜ਼।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਅੱਜ ਦੀ ਜਿਹੜੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਹੈਗਾ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਏਕੋਟ। ਤੇ ਵਪਾਰ ਦਾ ਕੰਮ ਆ, ਬਹੁਤ ਸੋਹਣੇ ਨਗ ਆ ਤੇ ਟੌਪ ਦੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਮੁੱਲ ਜਿਹੜਾ ਹੋਊਗਾ ਹਰੇਕ ਵੀਰ ਦੇ ਨਾ, ਹਰੇਕ ਭੈਣ ਭਰਾ ਦੇ ਬਜਟ ਦੇ ਵਿੱਚ ਆਉਣ ਵਾਲਾ ਹੋਊਗਾ। ਜਾਇਜ਼ ਮੁੱਲ ਦੀਆਂ ਵੱਛੀਆਂ ਤੇ ਫੁੱਲ ਵੀਡੀਓ ਦੇਖਿਓ, ਸਾਰੀ ਗੱਲਬਾਤ ਆਪਾਂ ਅੰਕਲ ਦੇ ਨਾਲ ਕਰਦੇ ਆ ਤੇ ਪੁੱਛਦੇ ਆ ਇਹਨਾਂ ਦੀ ਕੀ ਡਿਟੇਲ ਆ, ਕਿੰਨੀ ਉਮਰ ਆ ਤੇ ਕੀ ਇਹਨਾਂ ਦਾ ਮੁੱਲ ਰਹੂਗਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ 62807 79197। ਤੇ ਬਾਹਲਾ ਟਾਈਮ ਨਾ ਲੈਂਦੇ ਹੋਏ ਕਰਦੇ ਆ ਗੱਲਬਾਤ ਬਾਈ ਦੇ ਨਾਲ। ਲਓ ਵੀ ਦੇਖੋ ਕਰਾਂ ਦੀ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਮੱਲ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਿਲਕੁਲ ਬਿਲਕੁਲ ਜੀ।
ਤੇ ਅੰਕਲ ਜੀ, ਆਪਣਾ ਐਡਰੈਸ ਕਨਫਰਮ ਕਰਿਓ।
ਇਹ ਜੀ ਪਿੰਡ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਠੀਕ ਹੈ, ਤੇ ਨੇੜੇ ਦੇ ਪਿੰਡ?
ਹਾਂਜੀ, ਨੇੜੇ ਇੱਧਰ ਪੱਖੂ ਵਾਲਾ ਜੀ, ਦੂਸਰੇ ਪਾਸੇ ਬੜੂੰਦੀ ਆ ਜੀ।
ਠੀਕ ਹੈ, ਤੇ ਜਿਹੜੀ ਅੱਜ ਦੀ ਇਹ ਆਪਣੀ ਵੀਡੀਓ ਬਣਨ ਲੱਗੀ ਆ, ਅੱਜ ਤਰੀਕ ਕਿੰਨੀ ਆ ਗਈ?
ਹਾਂਜੀ, ਤਰੀਕ 29 ਜੀ।
29। 29 ਤਰੀਕ ਤੇ ਪਹਿਲਾ ਮਹੀਨਾ ਤੇ 2026।
ਹਾਂਜੀ
ਮਿੱਤਰੋ, ਫਿਰ ਕਈ ਵਾਰੀ ਆਏ ਨਾ, ਤਰੀਕ ਦੱਸੀ ਹੋਵੇ ਤੇ ਹਰੇਕ ਭਰਾ ਨੂੰ ਪਤਾ ਲੱਗ ਜਾਂਦਾ ਵੀ ਵੀਡੀਓ ਨਵੀਂ ਹੈ ਨਾ।
ਹਾਂਜੀ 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 ਹਾਂਜੀ।
ਤੇ ਕਿੰਨੇ ਨਗ ਆ ਅੰਕਲ ਜੀ?
ਪੰਜ ਨੰਗ ਨੇ ਮੱਲ।
ਪੰਜ ਨਗ ਹੈ ਨਾ।
ਹਾਂਜੀ, ਜਿਹਦੇ ਵਿੱਚ ਦੋ।
ਤੇ ਫਿਰ ਪਹਿਲੇ ਨੰਬਰ ਤੇ ਆਪਾਂ ਕਰ ਲਈਏ ਸ਼ੁਰੂ। ਬਹੁਤ ਸੋਹਣੀ ਸੰਭੀ ਵੀ ਆ ਤੇ ਟੌਪ ਦਾ ਬੱਚਾ ਆ ਗਿਆ।
ਹਾਂਜੀ,
ਕਿੰਨੀ ਉਮਰ ਹੈ ਇਹਦੀ ਅੰਕਲ?
ਇਹਦੀ ਉਮਰ ਹੈਗੀ ਆ 7 ਮਹੀਨੇ।
7 ਮਹੀਨੇ ਵੱਛੀ ਦੀ ਉਮਰ ਆ ਗਈ ਮਿੱਤਰੋ।
ਹਾਂਜੀ,
ਤੇ ਪਤਾ ਜੀ ਕਿਹੜੇ ਸੀਮਨ ਦੀ ਆ?
ਨਹੀਂ ਅਸੀਂ ਨਾ ਪਹਿਲਾਂ ਤੋਂ ਹੀ ਅੱਜ ਤੱਕ 2-2.5 ਸਾਲ ਹੋ ਗਏ ਸਾਨੂੰ ਇਹ ਕੰਮ ਕਰਦਿਆਂ ਨੂੰ, ਅਸੀਂ ਕਿਸੇ ਨੂੰ ਅੱਜ ਤੱਕ ਦੱਸਿਆ ਨਹੀਂ। ਕੋਈ ਵੀ ਵੀਡੀਓ ਕੱਢ ਕੇ ਸਾਡੀ ਦੇਖ ਲਓ, ਅਗਲੇ ਨੂੰ ਤਾਂ ਮੰਨ ਲਾ ਪਸ਼ੂ ਨਹੀਂ ਦੱਸਣਾ ਜਾਂ ਉਹਦੀ ਸੇਵਾ ਨਹੀਂ ਦੱਸਣਾ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਆ ਬਈ, ਵਾਕਈ ਸਹੀ ਗੱਲ ਆ ਮਿੱਤਰੋ, ਇਮਾਨਦਾਰੀ ਦੀ ਗੱਲ ਹੁੰਦੀ ਆ।
ਹਾਂ, ਐਵੇਂ ਆਪਾਂ ਕਹੀ ਜਾਈਏ ਡੈਨਮਾਰਕ ਦਾ, ਇਹ 2040 ਦਾ, ਫਲਾਨੇ ਦਾ, ਕੁਛ ਵੀ ਨਹੀਂ ਆਪਾਂ ਇਹ ਜਿਹਾ ਕਹਿਣਾ ਬਿਲਕੁਲ ਅਗਲਾ।
ਹਾਂ, ਸਹੀ ਗੱਲ ਆ। ਤੇ ਅੰਕਲ ਕਹਿੰਦਾ ਵੀ ਆਪਾਂ ਨਾ ਉਹ ਕੋਈ ਸੀਮਨ ਦਾ, ਕਿਸੇ ਚੰਗੇ ਸੀਮਨ ਦਾ ਐਵੇਂ ਆਪਾਂ ਬਿਨਾਂ ਗੱਲੋਂ ਕਹਿ ਦਈਏ ਸਪਾਈਕ ਦੀ ਆ, ਸਨੋਮੈਨ ਦੀ ਆ ਜਾਂ ਕੁਛ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੈ ਨਾ ਆਪਣੀਆਂ ਖਰੀਦੀਆਂ ਹੋਈਆਂ।
ਹਾਂਜੀ, ਸਨੋਮੈਨ ਦੀ ਆ, ਫਲਾਨੇ ਦੀ। ਹਾਂਜੀ ਹਾਂਜੀ ਹਾਂਜੀ। ਦੇਖੋ ਆਪਾਂ ਵਪਾਰ ਦਾ ਕੰਮ ਆ, ਲਿਆਉਣੇ, ਅਗਲਾ ਮੂਹਰਿਓਂ ਕਹਿ ਦੇਵੇ ਕੋਈ ਗੱਲ ਆਪਣੀ ਖਰਾਬੀ।
ਠੀਕ ਹੈ, ਨਹੀਂ ਸਹੀ ਗੱਲ ਆ ਜੀ।
ਹਾਂਜੀ
ਤੇ ਬੱਚਾ ਆਪ ਦੱਸਦਾ ਪੂਰਾ ਬਰੀਡ ਵਾਲਾ। ਤੇ ਮਾੜਾ ਜਿਹਾ ਤੋਰਿਓ ਜੀ ਅੱਗੇ ਨੂੰ, ਖੜਨੀ ਖੁੜਨੀ ਨਾ ਵੱਛੀ ਦੀ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਕਿਆ ਬਾਤ ਆ।
ਬਹੁਤ ਸ਼ੌਕੀਨ ਬੱਚਾ, ਜਾਣੀ ਕਿ ਜਿੰਨਾ ਵੀ ਕਹਿ ਦਵੇਂ, ਚਾਰ ਹੀ ਥਣ, ਕਿਸੇ ਵੀ ਪਾਸਿਓਂ ਕੋਈ ਮੰਨ ਲਾ ਪੈਠ ਪੁੱਠ ਦੇਖੋ, ਸੁਨੱਖਾ ਪੂਰਾ ਦੇਖੋ।
ਹਾਂ, ਤੋਰਾ ਤਾਰਾ ਦੇਖੋ ਜੀ। ਹਾਂ, ਕਿਆ ਬਾਤ ਆ। ਮੈਂ ਕਿਹਾ ਮੂੰਹ ਮੱਥੇ ਦੀ ਤੇ ਵੱਛੀ ਨਾ ਰੰਗ ਪ੍ਰਿੰਟ ਦੀ ਸੋਹਣੀ ਹੈ। ਤੇ ਜੇ ਆਪਾਂ ਝੋਲੀ ਦੀ ਗੱਲ ਕਰੀਏ ਤੇ ਕਰਮ ਵਾਲੀ, ਰੋਕਿਓ ਜੀ, ਕਰਮ ਵਾਲੀ ਗੱਭਣ ਵਾਲੀ ਝੋਲੀ ਲਈ ਫਿਰਦੀ ਹੈ। ਦੇਖੋ, ਚਾਰ ਹੀ ਥਣ ਹੈ, ਵਾਧੂ ਫੋਟ ਛਾਂਗ ਹੈ ਨਹੀਂ।
ਹਾਂਜੀ, ਬਿਲਕੁਲ ਹੀ, ਉਹ ਅਸੀਂ ਨਾ ਲੈਨੇ ਆ ਨਾ ਮੰਨ ਲਾ ਅੱਜ ਤੱਕ ਲਿਆਂਦਾ ਕੋਈ ਪਸ਼ੂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਵੱਛੀ ਦੀ ਕਰਨ ਦੀ ਨਾ ਖੜਨੀ ਖੁੜਨੀ ਕਰੋ ਚੈੱਕ, ਉੱਪਰੋਂ ਵੀ ਬਿਲਕੁਲ ਪੱਧਰ ਸਮੱਧਰ, ਤੇ ਜਿਹੜਾ ਰੰਗ ਰੂਪ ਆ ਗਿਆ ਵੱਛੀ ਦਾ ਬਹੁਤ ਸੋਹਣਾ।
ਹਾਂਜੀ ਹਾਂਜੀ, ਦੇਖੋ ਪੂਰੀ ਰਾਜੀ ਆ ਜੀ।
ਹਾਂ, ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਉਹਦੇ ਵਾਸਤੇ ਅੱਜ ਆਫਰ ਹੀ ਆ ਮਿੱਤਰੋ। ਤੇ ਬਹੁਤ ਸੋਹਣੇ ਨਗ ਆ, ਲੈ ਚਲੋ ਜੀ ਬੰਦ ਕਰਾਂ ਦੀ। ਤੇ ਜਿਹੜੇ ਫਿਰ ਅੰਕਲ ਜੀ ਇਹਨਾਂ ਦੇ ਮੁੱਲ ਹੋਣਗੇ, ਡਿਮਾਂਡ ਕੱਲੀ ਕੱਲੀ ਦੀ ਕਿ ਕੱਲੀ ਕੱਲੀ ਦੀ?
ਹਾਂਜੀ, ਕੱਲੀ ਕੱਲੀ ਦੀ ਹੋਈ। ਹਾਂਜੀ, ਕੱਲੀ ਕੱਲੀ।
ਕੀ ਡਿਮਾਂਡ ਰਹੂ ਜੀ ਇਹਦੀ ਕੱਲੀ?
ਇਹਦਾ 12,000 ਰੁਪਈਆ ਜੀ।
12,000 ਜੀ, ਵਿੱਚੋਂ ਮਾਨਤਾਨ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ, ਚਲੋ ਉਹ ਜਿਹੋ ਜਿਹਾ ਵੀ ਹੋਊਗਾ ਉਹ ਜਿਹਾ ਫਿਰ ਹੋ ਜਾਊਗਾ।
ਠੀਕ ਹੈ, ਕਿਉਂਕਿ ਚਲੋ ਮਿੱਤਰੋ ਜਿਹੜੇ ਭਰਾ ਦੇ ਪਸੰਦ ਹੋਇਆ ਕੋਈ ਵੀ ਨਗ, ਤੇ ਅੰਕਲ ਕਹਿੰਦਾ ਵੀ ਆਪਾਂ ਨੂੰ ਫੋਨ ਲਾ ਲੇ ਤੇ ਆਪਾਂ ਮੋੜਦੇ ਨਹੀਂ, ਦੇ ਕੇ ਤੋਰਾਂਗੇ, ਹਨਾ?
ਹਾਂਜੀ ਹਾਂਜੀ ਹਾਂਜੀ, ਉਹ ਫੋਨ ਤੇ ਹਾਂਜੀ ਦੇ ਕੇ ਤੋਰਾਂਗੇ। ਹਾਂਜੀ, ਆਉਂਦਾ ਵੀ ਨਹੀਂ ਜੀ, ਲੋਕੀ ਇਹਨਾਂ ਦੇ ਨਾਲ ਦੇ 20-20 ਹਜ਼ਾਰ ਮੁੱਲ ਕਰਦੇ ਆ ਜੀ।
ਸਹੀ ਗੱਲ ਆ। ਬਾਕੀ ਜਾਇਜ਼ ਡਿਮਾਂਡ ਆ 12,000 ਰੁਪਏ ਦੇ ਵਿੱਚ। ਜੇ ਆਪਾਂ ਬਾਹਲਾ ਹਿਸਾਬ ਕਿਤਾਬ ਲਾਈਏ ਤਾਂ 12-15 ਹਜ਼ਾਰ ਦਾ ਤਾਂ ਵੱਛੀ ਦੁੱਧ ਪੀ ਜਾਂਦੀ ਹੈ, ਹਨਾ?
ਹਾਂਜੀ ਹਾਂਜੀ, ਦੁੱਧ ਨਾਲੇ ਆਉਂਦਾ ਵੀ ਨਹੀਂ ਜੀ ਇਹ ਜਿਹਾ ਪਸ਼ੂ।
ਹਾਂ, ਕਿੰਨੀ ਉਮਰ ਦੱਸਿਆ ਜੀ ਇਹਦੀ?
ਦੇਖੋ ਕਿੰਨਾ ਇਹ 7 ਤੇ 8 ਕੁ ਮਹੀਨਿਆਂ ਦੇ ਵਿੱਚ।
7 ਤੋਂ 8 ਮਹੀਨਿਆਂ ਦੀ ਵੱਛੀ ਆਪਾਂ ਨੂੰ ਪਾਲਣ 'ਚ ਮਿਹਨਤ ਵੀ ਕਿੰਨੀ ਲੱਗਦੀ ਹੈ, ਦੇਖੋ ਸਾਰੇ ਭਰਾਵਾਂ ਨੂੰ ਪਤਾ ਮਿੱਤਰੋ।
ਹਾਂਜੀ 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 ਹਾਂਜੀ
ਤੇ ਜੇ ਆਪਾਂ ਨੂੰ ਮੰਨ ਕੇ ਚੱਲੋ ਦੁੱਧ ਵੱਧ ਦਾ ਸਾਰਾ ਹਿਸਾਬ ਕਿਤਾਬ ਲਾਈਏ, ਘੱਟੋ ਘੱਟ 30, 35 ਤੋਂ 40 ਹਜ਼ਾਰ ਰੁਪਏ ਤੱਕ ਮੰਨ ਕੇ ਚੱਲੋ ਪਹੁੰਚ ਜਾਂਦੀ ਆ ਨਾਰਮਲ ਵੱਛੀ ਤਿਆਰ ਕਰਨ ਤੇ 7 ਤੋਂ 8 ਮਹੀਨਿਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਪਰ ਤੁਹਾਨੂੰ ਆਪਾਂ 12,000 ਰੁਪਏ ਦੇ ਵਿੱਚ ਅੰਕਲ ਕਹਿੰਦਾ ਦੇ ਦੇਣੀ ਹੈ ਵੱਛੀ। ਤੇ ਥਣ ਥਨੌੜ ਕਿਆ ਬਾਤ ਹੈ, ਵੇਖੋ ਗੱਭਣ ਵਾਲੀ ਝੋਲੀ ਆ।
ਹਾਂਜੀ।
ਤੇ 2 ਨੰਬਰ ਤੇ ਜਿਹੜੀ ਵੱਛੀ ਹੈਗੀ ਜੀ, ਇਦੋਂ ਵੀ ਆਲੇ ਆ।
ਦੋ ਇਹਦੀ ਇਹ ਬਹੁਤ ਪੂਰੀ ਕੁਆਲਿਟੀ ਦਾ ਬੱਚਾ ਜੀ।
ਹਾਂ, ਇਹਦੀ ਕਿੰਨੀ ਉਮਰ ਆ ਗਈ ਜੀ?
ਪਿੱਠ ਪੁੱਠ। ਇਹਦੀ ਉਮਰ 5 ਮਹੀਨੇ ਆ ਜੀ।
5 ਮਹੀਨੇ।
ਉਹਨਾਂ ਨੇ ਦੱਸਿਆ ਸਪੈਸ਼ਲ 5 ਮਹੀਨੇ ਉਮਰ।
ਠੀਕ ਹੈ, 5 ਮਹੀਨੇ ਉਮਰ ਆ ਗਈ, ਦੱਸਦਾ ਵੀ ਹੈ, ਸਹੀ ਗੱਲ ਆ।
ਬੱਚਾ ਦੱਸਦਾ ਵੀ ਆ ਜੀ, ਦੇਖੋ ਕਿੱਡੀ ਉੱਚਾ ਲੰਬਾ।
ਬਾਕੀ ਜਿਹੜੀ ਲੂਈ ਹੈਗੀ ਦੁੱਧ ਵਾਲੀ ਆ ਗਈ, ਹੈ ਨਾ?
ਹਾਂਜੀ ਹਾਂਜੀ, ਦੁੱਧ ਵਾਲੀ ਆ ਜੀ ਹਜੇ।
ਥਣ ਥੁਣ ਤਾਂ ਬਹੁਤ ਸੋਹਣੇ ਆ।
ਮੈਂ ਕਹਿੰਦਾ ਬਹੁਤ ਜੀ ਪੂਰੇ।
ਹਾਂ, ਖੋਲ ਲਿਆਓ ਜੀ ਫਿਰ, ਇੱਧਰ ਨੂੰ ਲਿਆਓ ਕਰਾਂ ਦੀ, ਲਿਆਓ ਕਰਾਂ ਦੀ। ਬਹੁਤ ਸੋਹਣੀ ਵੱਛੀ ਆ ਮਿੱਤਰੋ, 2 ਨੰਬਰ ਤੇ ਆਪਾਂ ਤੁਹਾਨੂੰ ਵਿਖਾਉਨੇ ਆ। ਤੇ ਵੱਛੀ ਦਾ ਮੂੰਹ ਮੱਥੇ ਦੀ ਫੇਸ ਕੁਆਲਿਟੀ ਦੇਖੋ ਜੀ, ਰੋਕਿਓ ਮਾੜਾ ਜਿਹਾ।
ਇਹ ਬੰਦੇ ਕੋਲ ਖੁੱਲੀਆਂ ਫਿਰਦੀਆਂ ਸੀਗੀਆਂ ਜੀ ਬੱਚੇ ਇਹ।
ਹਾਂ, ਕਿਆ ਬਾਤ ਹੈ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਹੈਗੀ, ਝਾਕਣੀ ਝੁਕਣੀ ਵਿੱਚ ਵੱਛੀ ਦੀ ਖੜਨੀ, ਮੈਂ ਕਿਹਾ ਵੀ ਹਾਂ ਬਿਲਕੁਲ ਪੱਧਰ ਸਮੱਧਰ, ਪਿੱਠ ਪੁੜਿਆਂ ਦੀ ਜਿਹੜੀ ਬਣਾਵਟ ਹੈ ਬਹੁਤ ਚੰਗੀ ਆ ਗਈ, ਹੈਨਾ?
ਪੂਰੀ ਪਿਓਰ ਕੁਆਲਿਟੀ ਦੇ ਵਿੱਚ ਆ ਬੱਚਾ। ਥੋੜੇ ਜਿਹੇ ਨਾਲ ਹੀ ਬੱਸੀ ਨੇ ਕਿਧਰੇ ਹੀ ਚਲੀ ਜਾਣਾ, ਯਾਨੀ ਕਿ ਮਤਲਬ ਥੋੜੀ ਸੇਵਾ ਹੋਰ ਕਰਤੀ, 7-8 ਮਹੀਨਿਆਂ ਦੀ ਉਹ ਹੁੰਦੇ ਹੋਏ ਬੱਚੇ ਨੇ।
ਸਹੀ ਗੱਲ ਹੈ, ਸਹੀ ਗੱਲ ਆ। 5 ਮਹੀਨੇ ਬਾਈ, 5 ਮਹੀਨੇ ਉਮਰ ਆ ਤੇ ਕੱਦ ਕਾਠ ਆ ਜਿਹੜਾ ਬਹੁਤ ਸੋਹਣਾ, ਵੇਲ ਵੀ ਚੰਗੀ ਆ ਵੱਛੀ ਦੀ।
ਹਾਂਜੀ ਹਾਂਜੀ, ਬਹੁਤ ਲੰਬੀ ਲੈਂਥ ਦੀ ਵੱਛੀ ਆ ਜੀ।
ਹਾਂ, ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕੀਤਾ ਨਾ ਮਿੱਤਰੋ, ਤੇ ਮੈਂ ਕਿਹਾ ਵੀ ਬਾਈ ਕੋਲੇ ਨਾ, ਅੰਕਲ ਕੋਲੇ ਪੂਰੀਆਂ ਟੌਪ ਦੀਆਂ ਵੱਛੀਆਂ ਆਈਆਂ ਹੋਈਆਂ ਤੇ ਜਾਇਜ਼ ਮੁੱਲ ਦੀਆਂ, ਤੇ ਰੰਗ ਪ੍ਰਿੰਟ ਵੱਛੀਆਂ ਦੇ ਪੂਰੇ ਬਾਕਮਾਲ। ਤੇ ਡਿਮਾਂਡ ਆਪਾਂ ਪੁੱਛਦੇ ਹਾਂ, ਕੀ ਡਿਮਾਂਡ ਰਹੂ ਅੰਕਲ ਜੀ?
ਇਹਦਾ ਹੈਗਾ, ਇਹਦਾ ਵੀ 12,000 ਹੈ ਜੀ।
2 ਨੰਬਰ ਵਾਲੀ ਦਾ ਵੀ 12,000।
ਹਾਂਜੀ,
ਠੀਕ ਹੈ, ਬਿਲਕੁਲ ਨਿੱਕੇ ਨਿੱਕੇ ਭਾਅ ਤੇ ਕੁਆਲਿਟੀ ਵਾਲੇ ਪਸ਼ੂ ਆ ਗਏ। ਤੇ 3 ਨੰਬਰ ਤੇ ਜਿਹੜੀ ਵੱਛੀ ਆ ਗਈ ਜੀ, ਇਹਦੀ ਕਿੰਨੀ ਉਮਰ ਆ?
ਇਹ ਐਰ ਇਹ ਆਇਰ ਸ਼ਹਿਰ ਆ ਜੀ।
ਉਮਰ ਇਹਦੀ ਐਰ ਸ਼ਹਿਰ ਆ ਗਈ।
ਹਾਂਜੀ ਹਾਂਜੀ।
ਉਮਰ ਕਿੰਨੀ ਹੋਊ ਜੀ?
ਉਮਰ ਇਹਦੀ ਵੀ ਇੰਨੀ ਕੀ ਆ, 5-6 ਮਹੀਨੇ।
5-6 ਮਹੀਨੇ।
ਹਾਂਜੀ ਹਾਂਜੀ, ਬੱਚਾ ਹੀ ਆ।
ਠੀਕ ਆ, ਖੋਲ ਲਓ ਜੀ। ਤੇ ਜਿਹੜੀਆਂ ਇਹਨਾਂ ਦੇ ਫਿਰ ਮਦਰ ਰਿਕਾਰਡ ਆ ਚੰਗੀਆਂ ਗਾਵਾਂ ਦੀਆਂ?
ਨਹੀਂ ਜੀ, ਉਹ ਆਪਾਂ ਨਾ ਕਦੇ ਦੱਸਿਆ, ਆਪਾਂ ਸੇਵਾ ਤੇ ਡਿਪੈਂਡ ਰੱਖਦੇ ਆ, ਜਾਂ ਪਸ਼ੂ ਤੇ ਜਾਂ ਸੇਵਾ ਤੇ, ਮਤਲਬ ਬੰਦੇ ਤੇ ਡਿਪੈਂਡ ਰੱਖਦੇ ਆ।
ਹਾਂਜੀ, ਸਹੀ ਗੱਲ ਆ ਬਾਈ, ਵਾਕਈ ਸਹੀ ਗੱਲ ਆ। ਹਾਂ, ਬਹੁਤ ਸਾਫ ਸੁਥਰਾ ਕੰਮ ਆ ਮਿੱਤਰੋ, ਪੁਰਾਣਾ ਕੰਮ ਆ ਬਾਈਆਂ ਦਾ ਤੇ ਟੌਪ ਦੇ ਨਗ ਆਉਂਦੇ ਆ।
ਦੇਖੋ ਬੱਚੇ, ਹਾਂ, ਸਾਫ ਸੁਥਰੇ। ਹਾਂਜੀ ਹਾਂਜੀ।
ਦੇਖੋ ਕਿਰਾਂ ਦੀ ਵੱਛੀ ਐ ਸ਼ਹਿਰ ਦੇ ਵਿੱਚ ਪੈਂਦੀ ਆ, ਲਾਲੀ ਭਾ ਮਾਰਦੀ ਆ, ਨਿੱਕਾ ਕੰਨ, ਬੋਦੀ ਵਾਲੀ ਵੱਛੀ।
ਟੌਰ ਦੇ ਲਓ ਬੱਸੀ ਕਿਵੇਂ ਖੜਦੀ ਆ ਟੌਰ ਨਾ।
ਹਾਂ, ਖੜਨੀ ਖੁੜਨੀ ਵੱਛੀ ਦੀ ਉੱਪਰੋਂ ਬਿਲਕੁਲ ਪੱਧਰ ਸਮੱਧਰ। ਲੈ ਚੱਲੋ ਜੀ ਅੱਗੇ ਨੂੰ, ਤੋਰਿਓ ਜੀ ਅੱਗੇ ਨੂੰ। ਥਣਾ ਥੁਣਾ ਦੀ ਗੱਲ ਕਰਕੇ ਗੁਲਾਬੀ ਥਣ ਆ ਗਿਆ ਹਨਾ।
ਬਿਲਕੁਲ ਜੀ, ਚਾਰ ਚਾਰ ਥਣ ਗੁਲਾਬੀ ਥਣ ਬੱਚੇ ਦੇ।
ਹਾਂ, ਮੋਟੇ ਮੋਟੇ ਬੇਰਾਂ ਵਰਗੇ ਗੁਲਾਬੀ ਥਣ ਤੇ ਝੋਲੀ ਝਾਲੀ ਦਾ ਕਰਮ ਵਾਲੀ ਦੀ ਗੱਭਣ ਵਾਲੀ ਹੈ, ਬਹੁਤ ਚੰਗੀ ਵੱਛੀ ਹੈਗੀ।
ਹਾਂਜੀ, ਮੋਟੇ ਮੋਟੇ ਬੇਰਾਂ ਵਰਗੇ ਥਣ। ਹਾਂਜੀ।
ਲੈ ਚੱਲੋ ਜੀ। ਇਹ ਆ ਗਈ 3 ਨੰਬਰ ਤੇ ਵੱਛੀ ਐਰ ਸ਼ਹਿਰ ਦੇ ਵਿੱਚ। ਇਹਦੀ ਫਿਰ ਡਿਮਾਂਡ ਜੀ
ਇਹਦੀ ਡਿਮਾਂਡ 11,000 ਰੁਪਏ ਜੀ।
11,000 ਜੀ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਇਹ ਤੁਹਾਨੂੰ 3 ਨੰਬਰ ਵਾਲੀ ਇਹ ਸ਼ਹਿਰ ਦੇ ਵਿੱਚ ਪੈਂਦੀ ਵੱਛੀ ਸਿਰਫ 11,000 ਦੀ ਮਿਲ ਜੂ। ਉਮਰ ਆ ਗਈ ਇਹਦੀ ਮੰਨ ਕੇ ਚੱਲੋ 6 ਤੋਂ 7 ਮਹੀਨੇ ਦੇ ਵਿੱਚ ਵਿੱਚ ਹੈ ਨਾ ਜੀ।
ਹਾਂਜੀ, ਇੰਨੀ ਹੋਈ। ਹਾਂਜੀ
ਇਹ ਇਦੋਂ ਅੱਗੇ ਆ ਗਈ ਬਲੈਕ ਕਲਰ ਦੇ ਵਿੱਚ ਵੱਛੀ, ਇਹਦੀ ਕਿੰਨੀ ਉਮਰ ਹੈ ਜੀ?
ਹਾਂਜੀ। ਇਹਦੀ ਵੀ ਇਹ ਬੱਚੇ ਹੀ ਨੇ ਜੀ ਸਾਰੇ, ਕੋਈ ਮੰਨ ਲਾ ਵੀ ਇਹ 9 ਮਹੀਨੇ, ਹਾਂਜੀ, ਸੇਮ ਉਮਰ ਦੇ ਆ, ਇਹ 9 ਮਹੀਨਿਆਂ ਦੇ ਵਿੱਚ ਬੱਚਾ ਪੈਂਦਾ।
ਵੀ ਸੇਮ ਜੀ ਉਮਰ ਦੀ ਆ। ਠੀਕ ਹੈ, ਠੀਕ ਹੈ, ਠੀਕ ਹੈ।
ਲੰਬਾ ਲੰਬਾ ਲੈਂਥ ਦੇਖ ਲਓ, ਪੈਠ ਪੁੱਠ ਬੱਚੇ ਦੀ।
ਹਾਂ, ਲੈਂਥ ਬਹੁਤ ਸੋਹਣੀ ਆ। ਮੈਂ ਕਿਹਾ ਵੀ ਐ ਚਮਕਦਾ ਨਾ ਪੂਰੀ ਆ ਹਨਾ।
ਹਾਂਜੀ ਹਾਂ, ਬੱਚੇ ਪੂਰੇ ਐ।
ਹਾਂ, ਲੂਈ ਦੁੱਧ ਵਾਲੀ ਆ, ਹਜੇ ਲਵੇ ਬੱਚੇ ਆ ਤੇ ਜਿਹੜਾ ਭਰਾ ਨਾ ਸਾਂਭ ਲੂਗਾ ਤੇ ਹਾਂ ਦੇਖੋ ਕਰੋ ਜੀ।
ਹਾਂਜੀ ਹਾਂਜੀ। ਦੇਖੋ ਕੰਨ ਕੁੰਨ ਖੜਨੀ ਬੱਚਿਆਂ ਦੀ ਆ, ਟੌਰ ਕੁਆਲਿਟੀ ਵਾਲੀ ਆ ਵੀ ਐ ਨਹੀਂ।
ਮੈਂ ਕਿਹਾ ਬਈ ਪੂਰੇ ਸਾਫ ਸੁਥਰੇ ਆ, ਵੱਛੀ ਦੀ ਖੜਨੀ ਖੁੜਨੀ ਆ, ਵੱਡੀਆਂ ਗਾਵਾਂ ਵਾਂਗੂ ਖੜਦੀ ਆ। ਦੇਖੋ ਕਰਾਂ ਦੀ। ਇਹਦੀ ਫਿਰ ਡਿਮਾਂਡ ਜੀ?
ਇਹਦੀ 12,000 ਰੁਪਈਆ ਇਹਦੀ ਜੀ।
ਇਹਦੀ ਵੀ 12,000।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਇਹ ਤੁਹਾਨੂੰ ਮਿਲ ਜੂਗੀ 12,000 ਰੁਪਏ ਦੇ ਵਿੱਚ 4 ਨੰਬਰ ਵਾਲੀ ਵੱਛੀ ਬਲੈਕ ਕਲਰ ਦੇ ਵਿੱਚ, ਸੋਹਣਾ ਕੱਦ ਕਾਠ ਆ ਗਿਆ। ਤੇ ਜਿਹੜੀ ਇਹਨਾਂ ਦੀ ਉਮਰ ਆ ਗਈ ਲਗਭਗ ਵੀ ਕੋਈ 7 ਮਹੀਨੇ ਦੀ ਆ, ਕੋਈ 7.5 ਮਹੀਨੇ ਦੀ ਬਸ, ਐਂਡ 8 ਵਿੱਚ ਹੈ ਨਾ।
ਹਾਂਜੀ। ਸੱਤ ਬਸ ਇੰਨੇ 7 ਤੋਂ 9 ਤੱਕ ਲਾ ਲਓ ਜੀ। ਹਾਂਜੀ।
ਹਾਂ, ਵੱਛੀ ਬਹੁਤ ਸੋਹਣੀ ਆ ਗਈ।
ਤੋਰੇ ਤਾਰੇ ਥਣ ਥੁਣ ਸਾਰਾ ਉਹ।
ਜਿਹੜੇ ਭਰਾ ਨੇ ਘਰੇ ਗਾਂ ਮੰਨ ਕੇ ਚੱਲੋ ਇੱਕ ਗਾਂ ਦਾ ਮੁੱਲ ਲੱਗੂ ਸਾਰੀਆਂ ਵੱਛੀਆਂ ਦਾ, ਤੇ 5 ਗਾਵਾਂ ਤਿਆਰ ਹੋ ਜਾਣਗੀਆਂ ਮਿੱਤਰੋ ਤੁਹਾਡੇ ਕੋਲੇ।
ਹਾਂਜੀ
ਤੇ ਬਹੁਤ ਸੋਹਣੀ ਵੱਛੀ ਬਲੈਕ ਕਲਰ ਦੇ ਵਿੱਚ। ਇਦੋਂ ਅੱਗੇ ਆ ਗਈ ਤੋਹਫਾ ਹੀ ਆ ਗਰਲੈਂਡੋ। ਬਹੁਤ ਭਰਾਵਾਂ ਦੇ ਫੋਨ ਹੁੰਦੇ ਆ ਵੀ ਗਰਲੈਂਡੋ ਵੱਛੀ ਲੈਣੀ ਆ। ਹੁਣ ਇਹਦੇ ਇਦੋਂ ਕੁਆਲਿਟੀ ਵਾਲਾ ਚੰਗੇ ਗਰਲੈਂਡੋ ਦਾ ਸੀਮਨ ਲੱਗ ਜੇ ਤੇ ਮੈਂ ਕਿਹਾ ਬੱਚੇ ਪੂਰੇ ਟੌਪ ਦੇ ਪਾਊਗੀ।
ਹਾਂਜੀ।
ਇਹਦੀ ਕਿੰਨੀ ਉਮਰ ਹੈ ਜੀ ਅੰਕਲ?
ਇਹਦੀ ਉਮਰ 5 ਮਹੀਨੇ ਆ ਜੀ।
5 ਮਹੀਨੇ ਵੱਛੀ ਦੀ ਉਮਰ ਆ। ਤੇ ਜੇ ਆਪਾਂ ਤੁਹਾਨੂੰ ਝੋਲੀ ਝਾਲੀ ਨਾ ਬੰਨ ਕੇ ਵਿਖਾਉਂਦੇ ਆ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ। ਦੇਖਿਓ ਜੀ।
ਹਾਂਜੀ, ਲੂਈ ਲਾਈ ਸਾਰਾ ਕੁਛ ਪੂਰਾ ਸਾਫ ਸੁਥਰਾ ਖੜਨੀ।
ਹਾਂ, ਮਾੜੇ ਹੋ ਸਾਈਡ ਸਾਈਡ ਤੇ ਹੋਏ ਜੀ। ਦੇਖੋ ਬਈ, ਮੈਂ ਕਿਹਾ ਭੁੱਖ ਲੈਂਦੀ ਆ ਵੇਖ ਕੇ। ਜਿਹੜਾ ਕਲਰ ਆ ਗਿਆ ਇਹ ਵੀ ਸੋਹਣਾ ਆ ਗਿਆ।
ਕਿਉਂਕਿ ਜਿਹੜੀ ਗਰਲੈਂਡੋ ਦੀ ਇਹ ਮਾਰਕਿੰਗ ਆ ਨਾ, ਤੇ ਵਹਿੜਾਂ ਬਹੁਤ ਸੋਹਣੀਆਂ ਤਿਆਰ ਹੁੰਦੀਆਂ ਤੇ ਘਰੇ ਖੜੇ ਪਸ਼ੂ ਵੀ ਜੱਚਦੇ ਆ ਨਾ।
ਹਾਂਜੀ।
ਤੇ ਅੰਕਲ ਜੀ, ਫਿਰ ਗਰਲੈਂਡੋ ਦੀ ਕੀ ਡਿਮਾਂਡ ਰਹੂ?
ਇਹਦਾ ਹੈਗਾ 14,000 ਰੁਪਏ।
14,000 ਜੀ।
ਹਾਂਜੀ।
ਲਓ ਵੀ ਮਿੱਤਰੋ, 14,000 ਰੁਪਏ ਦੇ ਵਿੱਚ ਨਾ ਪਲੀ ਪਲਾਈ ਵੱਛੀ ਤੁਹਾਨੂੰ 3 ਮਹੀਨਿਆਂ ਨੂੰ ਵੱਛੀ ਨੇ ਸੀਮਨ ਲੈ ਲੈਣਾ, ਚਾਰਾਂ ਨੂੰ ਐਂਡ, ਚੰਗੀ ਸੇਵਾ ਸੰਭਾਲਣਾ, ਕਿਉਂਕਿ ਸੋਹਣਾ ਕੱਦ ਕਾਠ ਆ, ਵੇਲ ਵੂਲ ਵੀ ਚੰਗੀ ਆ ਤੇ ਮਾੜਾ ਜਿਹਾ ਸਿੰਗ ਹੈਗਾ ਜ਼ਰੂਰ, ਹੈਨਾ? ਇਹਦੇ ਦਾਗੇ ਜਾਣਗੇ?
ਹਾਂਜੀ, ਇਹ ਇਹਨਾਂ ਦੇ ਜ਼ਿਆਦਾ ਨਹੀਂ ਵੱਧਦੇ ਹੁੰਦੇ, ਅਸੀਂ ਪਤਾ ਕਰਿਆ ਸੀ, ਜੇ ਉਹ ਕਹਿੰਦੇ ਮਾੜੇ ਜਿਹੇ ਕਰਾਉਣੇ ਨੇ ਕਰਾ ਲਓ ਵੀ ਇਹਨਾਂ ਦਾ ਉਹ ਤਾਂ ਬੱਚਾ ਜੀ ਹਜੇ ਬੱਚਾ ਵਾ, ਦਾਗੇ ਜਾਣੇ ਨੇ ਤੇ ਨਹੀਂ ਵੀ ਇਹਨਾਂ ਦੇ ਬਾਹਲੇ ਨਹੀਂ ਵੱਧਦੇ ਹੁੰਦੇ ਸਿੰਘ, ਗਰਲੈਂਡੋ ਦੇ ਸਿੰਗ ਬਹੁਤ ਘੱਟ ਵੱਧਦੇ ਨੇ।
ਨਹੀਂ, ਬਾਕੀ ਦਾਗੇ ਵੀ ਜਾਣਗੇ, ਕਿਉਂਕਿ ਅੱਜ ਕੱਲ ਤਾਂ ਹੁਣ ਤਾਂ ਤਕਨੀਕ ਬਹੁਤ ਆ। ਹਾਂ, ਠੀਕ ਆ, ਠੀਕ ਆ, ਠੀਕ ਹੈ ਜੀ। ਬਹੁਤ ਸੋਹਣੀ ਵੱਛੀ ਹੈਗੀ।
ਹਾਂਜੀ, ਦੇਖੋ ਖੜਨੀ ਵੱਛੀ ਦੀ ਦੇਖੋ ਕਿੰਨੀ ਵਧੀਆ ਕਮਾਲ ਦੀ ਆ।
ਇਹਦੀ ਡਿਮਾਂਡ ਅੰਕਲ ਕਹਿੰਦਾ ਵੀ 14,000 ਰੁਪਈਆ। 14,000 ਚ, 14,000 ਦੇ ਵਿੱਚ ਇਹ ਤੁਹਾਨੂੰ ਵੱਛੀ ਮਿਲ ਜੂ।
ਹਾਂਜੀ, 14,000। ਹਾਂਜੀ।
ਕੁੱਲ ਨਗ ਆ ਗਏ ਪੰਜ ਤੇ ਪੰਜਾਂ ਦੀ ਡਿਮਾਂਡ ਆ ਜਿਹੜੀ ਵੀਡੀਓ ਦੇ ਵਿੱਚ ਕਰੀ ਹੈ, ਤੇ ਵਿੱਚੋਂ ਮਾਣ ਤਾਨ ਹੋਊ ਜੀ ਜੇ ਕੋਈ ਇਕੱਠੀਆਂ ਲਵੇ?
ਹਾਂਜੀ, ਜ਼ਰੂਰ ਹੋ ਜਾਊਗਾ। ਜੇ ਕੋਈ ਇਕੱਠੀਆਂ ਲਊ ਤਾਂ 58,000 ਰੁਪਏ ਦੀਆਂ।
ਊਂ ਕਿੰਨਾ ਬਣਦਾ?
ਉਹ ਆਪਣਾ 63,000 ਰੁਪਈਆ ਬਣਦਾ।
63,000 ਰੁਪਏ ਬਣਦਾ।
ਹਾਂਜੀ ਹਾਂਜੀ,
ਜੇ ਕੋਈ ਇਕੱਠੀਆਂ ਲਊਗਾ, ਯਾਨੀ ਕਿ 5,000 ਰੁਪਇਆ ਉਹਦਾ ਅਗਲੇ ਦਾ ਫਾਇਦਾ ਹੋ ਜੂ, ਹੈਨਾ?
ਘੱਟ ਕਰ ਲੈ। ਹਾਂਜੀ ਹਾਂਜੀ, ਚਲੋ ਉਹ ਛੋੜ ਮੰਨ ਲਵੇ, ਮੰਨ ਲਾ ਵੀ।
ਹਾਂ, ਸਹੀ ਗੱਲ ਆ, ਛੋੜ ਬੰਨ ਲੈ।
ਹਾਂਜੀ, ਚਾਹੇ ਕੁਛ ਵੀ ਮੰਨ ਲਵੇ।
ਠੀਕ ਹੈ ਜੀ, ਲੈ ਚੱਲੋ ਜੀ, ਬੰਦ ਹੋ ਕਰਾਂ ਦੀ।
ਹਾਂਜੀ,
ਲਓ ਵੀ ਮਿੱਤਰੋ, ਇਹ ਆ ਗਈ ਵੱਛੀ 5 ਨੰਬਰ ਵਾਲੀ ਗਰਲੈਂਡੋ, 14,000 ਰੁਪਏ ਦੇ ਵਿੱਚ ਤੁਹਾਨੂੰ ਇਹ ਵੱਛੀ ਮਿਲ ਜੂ। ਥਣਾਂ ਥੁਣਾਂ ਦੀ ਨਾ ਆਪਾਂ ਗੱਲ ਕਰੀਏ ਤੇ ਕਰਮ ਵਾਲੀ ਦੇਖੋ ਕਰਾਂ ਦੀ, ਕੱਲਾ ਕੱਲਾ ਥਾਣਾ।
ਬਹੁਤ ਹੀ ਕੁਆਲਿਟੀ ਦਾ ਬੱਚਾ ਕਿਤੋਂ ਵੀ।
ਮੈਂ ਕਿਹਾ ਕਿਆ ਬਾਤ ਆ, ਝੋਲੀ ਝਾਲੀ ਬਹੁਤ ਸੋਹਣੀ ਹੈ।
ਹਾਂਜੀ, ਝੋਲੀ ਝਾਲੀ ਚਾਰ ਚਾਰ ਥਾਣ ਬੱਚਾ ਲੂਈ ਦੇਖ ਲਓ।
ਹਾਂ, ਬਾਕੀ ਆਏ ਆ ਵੀ ਜੱਚਦੇ ਆ, ਨਖਰੇ ਜੇ ਵਾਲੀਆਂ ਵੱਛੀਆਂ, ਨਖਰੇ ਵਾਲੀਆਂ, ਕੋਈ ਐ ਨਹੀਂ ਵੀ ਕੋਈ ਹੰਬੀਆਂ ਹੰਬੀਆਂ ਥੱਕੀਆਂ ਜੀਆਂ, ਵਧੀਆ ਐਕਟਿਵ ਬੱਚੇ ਆ।
ਹਾਂਜੀ ਹਾਂਜੀ, ਨਾ ਨਾ ਨਾ, ਇੱਕ ਤੋਂ ਲੈ ਕੇ ਇੱਕ।
ਤੇ ਪੰਜ ਨਗ ਅਗੇ, ਪੰਜਾਂ ਨਗਾਂ ਦਾ ਕੁੱਲ 63,000 ਰੁਪਈਆ ਬਾਈ ਕਹਿੰਦਾ ਵੀ ਬਣਦਾ, ਤੇ ਵਿੱਚੋਂ ਮਾਣ ਤਾਨ ਮੌਕੇ ਤੇ ਹੋ ਜੂ। ਜੇ ਕੋਈ ਇਕੱਠੀਆਂ ਲਊਗਾ ਪੰਜੇ ਦੀਆਂ ਪੰਜੇ, ਤੇ ਮਿੱਤਰ ਤੁਹਾਡਾ 5,000 ਦਾ ਫਾਇਦਾ ਹੋ ਜਾਣਾ 58,000 ਰੁਪਈਏ ਦੇ ਵਿੱਚ। ਤੇ ਯੈਸ ਤੇ ਨੋ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਆਪਾਂ ਫੇਰ ਦੁਬਾਰਾ ਕੈਮਰਾ ਮਾਰ ਦਿੰਦੇ ਆ। ਬਹੁਤ ਟੌਪ ਦੇ ਬੱਚੇ ਆ ਗਏ। ਇਹ ਫੇਸ ਕੁਆਲਿਟੀ ਨਾ, ਮੈਂ ਕਿਹਾ ਵੀ ਆਹ ਦੇਖੋ ਵੱਛੀ, ਬਹੁਤ ਸੋਹਣੀ ਬੋਦੀ ਬਾਦੀ ਵਾਲੀ ਵੱਛੀ ਹੈਗੀ, ਨਿੱਕੇ ਕੰਨ ਤੇ ਬੋਦੀ ਵਾਲੀਆਂ ਵੱਛੀਆਂ, ਚੰਗੀ ਲੈਂਥ, ਚੰਗੇ ਕੱਦ ਕਾਠ ਆ। ਜਿਹੜੇ ਹਿਸਾਬ ਨਾਲ ਉਮਰ ਹੈ ਇਹਨਾਂ ਦੀ, ਉਮਰ ਆ ਗਈ 7 ਤੋਂ 8 ਮਹੀਨੇ, ਕੋਈ 9 ਮਹੀਨੇ ਐਂਡ। ਤੇ ਪੰਜ ਨਗ ਆ, ਪੰਜਾਂ ਨਗਾਂ ਦੀ ਡਿਮਾਂਡ ਅੰਕਲ ਨੇ ਵੀਡੀਓ ਦੇ ਵਿੱਚ ਕਰੀ ਆ, ਤੇ ਨੰਬਰ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਭਰਾ ਦੇ ਜਿਹੜਾ ਵੀ ਨਗ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਆ, ਤੇ ਨੰਬਰ ਲਗਾਤਾਰ ਚੱਲਦਾ ਰਹਿਣਾ। ਅੰਕਲ ਜੀ, ਆਪਦਾ ਨੰਬਰ ਬੋਲ ਦਿਓ ਦੁਬਾਰਾ।
90415 94535।
ਠੀਕ ਹੈ ਜੀ, ਵਪਾਰ ਦਾ ਕੰਮ ਆ ਗਿਆ ਆਪਣਾ, ਹਨਾ?
ਹਾਂਜੀ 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 ਹਾਂਜੀ, ਬਿਲਕੁਲ ਪੁਰਾਣਾ ਕੰਮ।
ਪੁਰਾਣਾ ਕੰਮ ਆ ਗਿਆ। ਇਹ ਕਿਹੜੀ ਸੜਕ ਤੇ ਘਰ ਰਹਿ ਜਾਂਦਾ ਆਪਣਾ?
ਇਹ ਜੀ ਰਾਜਗੜ੍ਹ ਵਾਲੇ ਚੌਂਕ ਦੇ ਵਿੱਚ, ਚੌਂਕ ਦੇ ਵਿੱਚ ਜੀਤ ਲੰਬੜਦਾਰ,
ਰਾਜਗੜ੍ਹ ਵਾਲੇ ਚੌਂਕ ਦੇ ਉੱਤੇ ਘਰ ਆ ਜਾਂਦਾ, ਬਿਲਕੁਲ ਨਾ ਨੇੜੇ ਹੀ ਆ ਜਾਂਦਾ, ਸੜਕ ਦੇ ਉੱਤੇ ਹੀ ਆ ਗਿਆ ਸੜਕ ਦੇ।
ਜੀਤ ਜੀਤ ਲੰਬੜਦਾਰ।
ਜੀਤ ਲੰਬੜਦਾਰ।
ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਨੰਬਰ ਲਗਾਤਾਰ ਚੱਲਦਾ ਰਹਿਣਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ ਜੀ। ਬਾਕੀ ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ, ਤੇ ਫੁੱਲ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।